ਕਿਹੜੀ ਚੀਜ਼ ਆ ਜਿਹਨੂੰ ਤੁਸੀਂ ਇੱਕ ਵਾਰੀ ਖਾ ਲਿਆ ਤੇ ਦੁਬਾਰਾ ਨਹੀਂ ਖਾਣਾ ਚਾਹੁੰਦੇ, ਪਰ ਫਿਰ ਵੀ ਤੁਸੀਂ ਖਾਂਦੇ ਆ?
ਚੋਂ ਵੀ ਨੋਨੀ ਕਿੱਧਰ ਗਿਆ? ਤੁਸੀਂ ਆਪ ਲੱਗੇ ਪਏ ਵੀ ਨੋਨੀ ਨਹੀਂ ਹੈਗਾ। ਨੋਨੀ ਹੋਣੀ ਹੋ ਗਏ ਆ ਫਰਾਰ। ਸਿੱਧੀ ਜੀ ਗੱਲ ਕਵਾਂ ਤੁਹਾਨੂੰ, ਬੰਦੇ ਦਾ ਜਿੰਨਾ ਮਰਜ਼ੀ ਕਰ ਲਈਏ, ਜੇ ਅਗਲੇ ਬੰਦੇ ਨੂੰ ਐਂ ਲੱਗੇ ਨਾ ਕਿ ਯਾਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ ਨਿਊਜ਼ ਬੋਏ ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖ।
Very very good morning. ਕਹਿੰਦੇ ਇੱਕ ਬੰਦਾ ਭੱਜ ਗਿਆ ਸਾਡੇ ਚੋਂ। ਗੁਰਦੀਪ, ਕੌਣ ਭੱਜ ਗਿਆ? Guggu ਹੋਣੀ ਫਰਾਰ ਤੇ ਚਾਹ ਲੈ ਕੇ ਤਿਆਰ। ਯੋ ਡਾਰ ਨਾ ਡੋਲੋ, ਪਤਾ ਕਿੰਨੇ ਮਹਿੰਗੇ ਦੁੱਧ ਦੀ ਬਣਦੀ ਚਾਹ।
ਉਹ ਹੁਣ ਡੁੱਲ ਗਈ ਪੂਰਾ ਤੇ
ਠੀਕ ਹੈ ਨਾ, ਤੇਰੇ ਜਵਾਕਾਂ ਦੀ ਮਿਹਨਤ ਲੱਗੀ ਹੋਈ ਹੈ ਦੁੱਧ ਕੱਢਣ ਦੇ ਵਿੱਚ ਤੇ ਤੂੰ ਹਾਂ।
ਚੁੱਕ ਲਓ ਆਪਦੀ ਆਪਦੀ।
ਲਓ ਵੀ ਤੁਹਾਡੇ ਬੜੇ ਜ਼ਿਆਦੇ ਕਮੈਂਟ ਆਏ ਵਿੱਚੋਂ ਵੀ ਨੋਨੀ ਕਿੱਧਰ ਗਿਆ? ਤੁਸੀਂ ਆਪ ਲੱਗੇ ਪਏ ਵੀ ਨੋਨੀ ਨਹੀਂ ਹੈਗਾ। ਨੋਨੀ ਹੋਣੀ ਹੋ ਗਏ ਆ ਫਰਾਰ। ਸਿੱਧੀ ਜੀ ਗੱਲ ਕਵਾਂ ਤੁਹਾਨੂੰ, ਆਪਾਂ ਜਿਹੜੇ ਬੰਦੇ ਦਾ, ਕਿਸੇ ਵੀ ਬੰਦੇ ਦਾ ਜਿੰਨਾ ਮਰਜ਼ੀ ਕਰ ਲਈਏ, ਜੇ ਅਗਲੇ ਬੰਦੇ ਨੂੰ ਐਂ ਲੱਗੇ ਨਾ ਕਿ ਯਾਰ ਬਈ ਨਹੀਂ, ਮੈਨੂੰ ਇੱਥੇ ਘੱਟ ਤੇ ਕਿਤੇ ਹੋਰ ਜ਼ਿਆਦਾ ਫਾਇਦਾ ਮਿਲਦਾ, ਉਹ 2 ਮਿੰਟ ਹੀ ਲਾਉਂਦਾ, ਦੁੜਕੀ ਲਾਉਣ ਲੱਗਿਆ। ਉਹ ਇਹ ਨਹੀਂ ਸੋਚਦਾ ਕਿ ਆਪਾਂ ਕਿੰਨਾ ਅਗਲੇ ਲਈ ਕੀਤਾ ਜਾਂ ਕਿੰਨਾ ਆਪਾਂ ਕੀ ਕੋ ਗਾਂਹ ਕਰ ਸਕਦੇ, ਉਹ ਇਹ ਨਹੀਂ ਸੋਚਦਾ। ਅਗਲਾ ਸੋਚਦਾ ਮੈਨੂੰ ਉੱਥੇ ਜ਼ਿਆਦਾ ਫਾਇਦਾ, ਮੈਂ ਉੱਥੇ ਚੱਲਾਂ, ਗੱਲ ਖਤਮ। ਇਸ ਲਈ ਜੱਟ ਹੋਣੀ ਆਪ ਤਿਆਰ, ਫਿਰ ਤਿਆਰ ਪਰ ਤਿਆਰ ਰਹਿੰਦੇ ਆ। ਬੰਦਿਆਂ ਦੇ ਸਿਰ ਤੇ ਛੜਕਿਆ ਪਾਈਆਂ ਮੱਝਾਂ ਨਹੀਂ ਰੱਖੀਆਂ ਵੈਸੇ, ਆਪਾਂ ਆਪ ਵੀ ਕਰ ਲਈਦਾ। ਬਾਕੀ ਇੱਕ ਭਾਊ ਆਪਾਂ ਲੱਭ ਗਿਆ, ਫੇਰ ਭਾਊ ਨੇ ਨਾਲ ਚਵਾ ਦੇਣੀਆਂ ਪੰਜ ਛੇ ਤੇ ਆਪਾਂ ਨਹੀਂ ਦੱਸਦੇ। ਜੱਟ ਦੱਬੀ ਆਈ ਦੀ ਕਿੱਲੀ ਤੜਕੇ ਉੱਠ ਕੇ।
ਧੋਨੀ ਅੱਡੀਆਂ ਨੂੰ ਥੁੱਕ ਲਾ ਕੇ ਭੱਜ ਗਿਆ ਅਗਲਾ, ਕੰਮ ਕੁਮ ਕਢਾ ਕੇ ਭਰਾ ਦਾ ਵਿਆਹ ਵੀ ਕਰਾ ਗਿਆ, ਧੂੜ ਪੱਟ ਗਿਆ, ਢੂਈ ਨਹੀਂ ਮਾਰੀ ਉਹਨੇ ਆਪਣੀ। ਨਵੇਂ ਮਾਲਕ ਤੇ ਨਵੇਂ ਬੰਦੇ ਮਿਲ ਗਏ ਉਹਨੂੰ। ਵੀਰ ਕਹਿੰਦਾ ਜਿੰਨਾ ਕਿ ਮੈਂ ਤੁਹਾਡੀਆਂ ਸਟੋਰੀਆਂ ਵੇਖਿਆ, ਤੁਸੀਂ ਉਹਨੂੰ ਘਰ ਦੇ ਮੈਂਬਰਾਂ ਵਾਂਗੂ ਟਰੀਟ ਕਰਦੇ ਸੀ, ਮਾਤਾ ਕੋਲੇ ਬਹਾ ਕੇ ਰੋਟੀਆਂ ਖਾਂਦਾ ਹੁੰਦਾ ਸੀ।
ਤੇ ਕੀਤਾ ਹੀ ਸੀ ਮੈਂ ਤੇ ਆਪਦੇ ਵਾਂਗੂ ਕਰਦੀ, ਰੋਟੀ ਪਾਣੀ ਵੀ ਆਪਦੇ ਨਾਲ ਦਾ ਦੇਈਦਾ ਸੀ। ਇਹੋ ਜਿਹਾ ਆਪ ਖਾਈਦਾ ਸੀ, ਉਹੋ ਜਿਹਾ ਰੋਟੀ ਪਾਣੀ ਦੇਈਦਾ ਸੀ।
ਵਧੀਆ ਹੀ ਦੇਈਦਾ ਸੀ ਦਿਨ ਤਿਉਹਾਰ, ਵਧੀਆ ਦੇਈ ਬੱਕਰਾ ਦੇਈਦਾ ਸੀ ਦਿਨ ਤਿਉਹਾਰ ਉਹਨੂੰ।
ਅਸੀਂ ਤਾਂ ਵਿਤਕਰਾ ਕੀਤਾ ਹੀ ਨਹੀਂ ਸੀ।
ਦਿਨ ਦਿਹਾੜ ਦੇ ਵੀ ਵੱਖਰੇ ਉਹਦੇ ਹੁੰਦੀ ਸੀ ਨਾ।
ਦਿਨ ਤਿਉਹਾਰ ਵੱਖਰਾ, ਮਠਿਆਈ ਵਾਧੂ ਜਿੰਨੀ ਭਾਜੀ ਝਾਜੀ ਆ ਜਾਂਦੀ ਉਹ ਵੀ ਸਾਰੀ ਉਹਨੂੰ, ਜਿੰਨੇ ਕੇਕ ਆ ਗਏ ਉਹ ਵੀ ਉਹਨੂੰ।
ਮਠਿਆਈ ਦੇ ਡੱਬੇ ਪੋਟਾਸ ਜਵਾਕਾਂ ਨੂੰ ਕੁਛ ਕੁਛ ਭੇਜਦੇ ਰਹਿਣ।
ਹੁਣ ਨਹੀਂ ਲਾਉਣਾ ਜੇ।
ਹੁਣ ਕਾਹਦਾ ਲਾਉਣਾ, ਹੁਣ ਜਾਵੇ ਜਾਂ ਜਾਂਦਾ।
ਦੋ ਵਾਰੀ ਅੱਗੇ ਹਟ ਕੇ ਆਇਆ ਵਾਪਸ। ਕਿਹੜੀ ਚੀਜ਼ ਆ ਜਿਹਨੂੰ ਤੁਸੀਂ ਇੱਕ ਵਾਰੀ ਖਾ ਲਿਆ ਤੇ ਦੁਬਾਰਾ ਨਹੀਂ ਖਾਣਾ ਚਾਹੁੰਦੇ, ਪਰ ਫਿਰ ਵੀ ਤੁਸੀਂ ਖਾਂਦੇ ਆ?
ਪਤਾ ਨਹੀਂ ਮੈਨੂੰ।
<laughs> ਤੁਸੀਂ ਦੱਸੋ ਜਵਾਬ। One touch. ਇਹਦਾ ਨਾਮ ਵੀ ਪ੍ਰਭ ਹੀ ਆ
ਇਹ ਤਾਂ ਮੱਝ ਆ।
ਤੇ ਤੂੰ ਵੀ ਮੱਝ ਹੀ ਆ।
ਮੈਂ ਨਹੀਂ ਮੱਝ, ਤੁਸੀਂ ਝੋਟੇ ਆ।
ਮੈਂ ਨਹੀਂ ਮੱਝ ਮੂੰਹ ਝੋਟਾ ਝੁਟਾ ਹੈਗਾ ਵੇ। ਹੂੰ ਨੋ ਵੇਖ। ਪ੍ਰਭ, ਤੈਨੂੰ ਇੰਗਲਿਸ਼ ਆਉਂਦੀ ਆ? Please speak your name.
My name is Prabhnoor Kaur.
ਅੱਗੇ।
ਅੱਗੇ।
You speak first.
No, you speak first.
You put question.
You are ਮੋਟੇ ਦਿਮਾਗ ਦੀ?
No, you are ਮੋਟੇ ਦਿਮਾਗ ਦੇ।
ਪਤਲੇ ਦਿਮਾਗ ਦੀ you are?
No.
ਫੇਰ?
Sharp minded.
ਤੂੰ ਕਿਹੜੇ ਦੀ ਆ?
ਮਮਾ।
ਚਾਹ ਗਈ। Thank you Ekam, ਚਾਹ ਲਿਆਂਦੀ ਤੁਸੀਂ। ਮੋਟੇ ਦਿਮਾਗ ਦੀ ਕਿਤੇ 25 25 50 ਮੋਟੇ ਦਿਮਾਗ ਦੀ ਵਿਖਾ।
ਆ ਰਹੀ। ਮੈਂ ਨਹੀਂ ਆਹੀ ਤਾਂ ਪਿਆ ਏ।
ਭਰਾ, ਇਹਨਾਂ ਨੂੰ ਪੈਸਾ ਤੈਨੂੰ ਮੋਟੇ ਦਿਮਾਗ ਦੀਆਂ ਕਹਿੰਦੀਆਂ ਵਾ।
ਇਹ ਤਾਂ ਇਹ ਵੀ ਤਾਂ ਇਹਨਾਂ ਦਾ ਤਾਂ ਫਿਰ ਮੇਰਾ ਤਾਂ ਫਿਰ ਵੀ ਮੋਟਾ, ਇਹਨਾਂ ਦਾ ਤਾਂ ਉਹ ਵੀ ਨਹੀਂ ਹੈਗਾ।
ਹੁਣ ਖੇ ਕਰਾ ਲਈ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।